ਕਿੱਥੇ ਲੱਭਦਾ ਤੋੜ ਯਾਰ ਦੀਆਂ ਲਾਈਆਂ ਫਾਲਾਂ ਦਾ, ਕਿੱਥੇ ਲੱਭਿਆ ਕਰਦਾ ਯਾਰੋ ਤੋੜ ਭੁਚਾਲਾਂ ਦਾ। ਓਏ ਗੁਰਬਤ ਦੇ ਵਿੱਚ ਹੁੰਦਾ ਏ ਅਹਿਸਾਸ ਗੁਲਾਮੀ ਦਾ, ਧਰਤੀ ਨੂੰ ਖਿਸਕਾ ਜਾਂਦਾ ਏ ਕਹਿਰ ਸੁਨਾਮੀ ਦਾ, ਧਰਤੀ ਨੂੰ ਖਿਸਕਾ ਜਾਂਦਾ ਏ ਕਹਿਰ ਸੁਨਾਮੀ ਦਾ।
ਇਹ ਗੱਲ ਤਾਂ ਪੱਕੀ ਆ, ਕੁਦਰਤ ਕੁਦਰਤ ਹੀ ਆ ਉਸਤਾਦ, ਕੁਦਰਤ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਗੱਲ ਵਾਕਈ ਸੱਚੀ ਆ, ਠੀਕ ਆ। ਧਰਤੀ ਤੱਕ ਹਿੱਲ ਜਾਂਦੀ ਆ, ਖਿਸਕਾ ਹੀ ਦਿੰਦੀ ਆ ਜਦੋਂ ਸੁਨਾਮੀ ਆਉਂਦੀ ਆ। ਸੀਰੀਅਸਲੀ, ਇੱਕ ਯਾਰ ਕਹਿ ਲਓ ਕਿ ਪਹਾੜ ਤੱਕ, ਸਭ ਤੋਂ ਵੱਡੀ ਚੀਜ਼ ਪਹਾੜ ਹੀ ਹੋ ਗਈ ਧਰਤੀ ਦੇ ਉੱਤੇ, ਉਹ ਤੱਕ ਵੀ ਲੈ ਜਾਂਦੀ ਸੁਨਾਮੀ ਖਿੱਚ ਕੇ। ਉਹ ਚੀਜ਼ ਦੀ ਗੱਲਬਾਤ ਹੋ ਰਹੀ ਹੈ।
ਬਿਲਕੁਲ।